ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ ਕੀ ਹਾਲ ਚਾਲ ਆ? ਅੱਜ ਬਾਈ ਉਸ ਥਾਂ ਤੇ ਪੁੱਜੇ ਆ, ਇਹ ਕਹਿ ਲਓ ਕਿ ਜਿਸ ਘਰ ਦੇ ਕਬੂਤਰਾਂ ਤੋਂ ਆਪਾਂ ਬਾਜ਼ੀਆਂ ਜਿੱਤਣੀਆਂ ਸ਼ੁਰੂ ਕੀਤੀਆਂ 2013 ਤੋਂ ਲੈ ਕੇ 2000 ਕਹਿ ਲਓ ਕਿ 18 ਤੱਕ ਆਪਾਂ ਬਾਹਰ ਜਿਹੜਾ ਦੜਿਆਂ 'ਚ ਹਿੱਸਾ ਵੀ ਨਹੀਂ ਸੀ ਲਿਆ। ਤੇ ਪਰ ਘਰ ਵਾਲੀਆਂ ਬਾਜ਼ੀਆਂ ਜਿਹੜੀਆਂ ਆਪਾਂ 2014 ਤੋਂ ਜਿੱਤਣੀਆਂ ਸ਼ੁਰੂ ਕਰ ਦਿੱਤੀਆਂ। ਉਸ ਸਮੇਂ ਜਿਹੜੇ ਕਬੂਤਰ ਜਿਹੜੇ ਸੀਗੇ ਸੀ ਚੰਗੇ ਕਬੂਤਰ, ਤੁਹਾਨੂੰ ਪਤਾ ਹੁਣ ਵੀ ਨਹੀਂ ਕੋਈ ਦਿੰਦਾ ਤੇ ਉਸ ਸਮੇਂ ਵੀ ਨਹੀਂ ਸੀ ਦਿੰਦਾ। ਪਰ ਇਸ ਘਰ ਤੋਂ ਆਪਾਂ ਜਿਹੜੇ ਕਬੂਤਰ ਲੈ ਕੇ ਆਏ ਸੀ, ਇਸ ਘਰੋਂ ਉਦੋਂ ਆਪਾਂ ਜਿਹੜਾ ਹੈਗਾ ਸੀ ਮੇਰੇ ਖਿਆਲ ਨਾਲ 500 ਜਾਂ 1000 ਰੁਪਏ ਦਾ ਕਬੂਤਰ ਖਰੀਦਿਆ ਹੈਗਾ ਸੀ। ਜਿਹੜੇ ਕਬੂਤਰ ਸਾਡੇ ਘਰ 13 ਘੰਟੇ ਉੱਡੇ ਸੀ, ਜਿਹਦੇ ਬੱਚੇ, ਉਹ ਕਬੂਤਰ ਨੇ ਖੁਦ 2018 ਚ ਮੈਨੂੰ ਮੋਟਰਸਾਈਕਲ ਜਿਤਾਇਆ ਸੀ। ਉਹ ਕਬੂਤਰ ਵੀ ਨਾਲ ਉੱਡਿਆ ਸੀ ਤੇ ਨਾਲ ਗੋਲੇ ਬਾਈ ਪੱਖੋਵਾਲ ਵਾਲੇ ਉੱਡੇ ਸੀ ਤੇ ਇਸ ਘਰ ਦੇ ਕਬੂਤਰ ਸੀ। ਤੇ ਹੁਣ ਵੀ ਉਹ ਕਬੂਤਰ ਦੇ ਬੱਚੇ 13 ਘੰਟੇ ਸਾਡੇ ਕੋਲ ਉੱਡਦੇ ਆ। ਤੇ ਬਾਈ ਹੁਣਾਂ ਦੇ ਕੋਲ ਕਬੂਤਰ ਬਹੁਤ ਜ਼ਿਆਦਾ ਆ, ਸੇਲ ਪਰਚੇਜ ਦਾ ਕੰਮ ਆ। ਕਬੂਤਰ ਸਾਰੇ ਤੁਹਾਨੂੰ ਦਿਖਾਵਾਂਗੇ, ਇੱਕ ਤੋਂ ਇੱਕ ਨਸਲਾਂ ਨੇ ਬਾਈ ਹੁਣਾਂ ਦੇ ਕੋਲ, ਬਹੁਤ ਸਾਰੀਆਂ ਨਸਲਾਂ ਨੇ ਜਿਹੜੀਆਂ ਤੁਸੀਂ ਅੱਜ ਖਰੀਦ ਸਕਦੇ ਹੋ ਔਰ ਘਰ ਦੇ ਫੁੱਲ ਉਡਾਵੇ ਕਬੂਤਰ ਨੇ। ਵੀਰੇ ਹਰ ਖਿਡਾਰੀ ਕੋਲ ਚੰਗੇ ਵੀ ਹੁੰਦੇ ਆ ਤੇ ਮਾੜੇ ਵੀ ਹੁੰਦੇ ਆ। ਤੁਸੀਂ ਆਪਣੇ ਹਿਸਾਬ ਨਾਲ ਆਪਣੀ ਪਸੰਦ ਗੱਲ ਕਰਕੇ ਲੈ ਕੇ ਜਾਣੇ ਆ। ਰੇਟ ਜੈਨੂਅਨ ਆ ਬਾਈ ਹੁਣਾਂ ਦਾ, ਕਬੂਤਰ ਵਧੀਆ ਨੇ, ਠੀਕ ਆ ਜੀ। ਮਤਲਬ ਘਰ ਦੇ ਉਡਾਵੇ ਕਬੂਤਰ ਅਸੀਂ ਉਡਾ ਦਈਦੇ ਆ ਲਗਭਗ, ਤੁਹਾਨੂੰ ਪਤਾ ਜਿੰਨੇ ਵੀ ਸਾਡੇ ਕੋਲ ਹੁੰਦੇ ਆ, ਅਸੀਂ ਤੇ ਬਾਜ਼ੀਆਂ 'ਚ ਵੀ ਵੱਡੇ ਵੀ ਫਿਰ ਉਡਾ ਦਈਦੇ ਜਦੋਂ ਗਰਾਰੀ ਅੜੀ ਹੁੰਦੀ ਆ। ਤੇ ਇਸ ਵਾਰ ਤਿੰਨ ਕੱਪ ਤਿੰਨੇ ਹੀ ਆਪਣੀ ਪਾਰਟੀ ਦੇ ਵਿੱਚ ਫਸਟ ਪ੍ਰਾਈਜ਼ ਦੇ ਨਾਲ ਜਿੱਤੇ ਆ ਬਾਈ, ਆਪਾਂ ਸਾਂਭੇ ਸੀ ਕਬੂਤਰ। ਤੇ ਬਾਈ ਕੋਲ ਪਹੁੰਚੇ ਹੋਏ ਆ ਪਿੰਡ Daudhar, ਜਗਤਾਰ ਵੀਰ। ਇਹ ਪਿੰਡ ਫੌਜੀ Daudhar ਦੇ ਨਾਂ ਨਾਲ ਵੀ ਮਸ਼ਹੂਰ ਆ। ਕਬੂਤਰਬਾਜ਼ੀ ਦੇ ਮਹਾਕੁੰਭ ਮਹਾਨ ਇੱਕ ਸਟਾਰ ਖਿਡਾਰੀ ਫੌਜੀ Daudhar ਜੀ, ਉਹਨਾਂ ਦਾ ਪਿੰਡ ਆ ਤੇ ਇਹ ਜਗਤਾਰ ਵੀਰ ਦੀ ਛੱਤ ਆ। ਕਬੂਤਰ ਤੁਹਾਨੂੰ ਸਾਰੇ ਦੇ ਸਾਰੇ ਦਿਖਾਉਂਦੇ, ਨਾਲੋਂ ਨਾਲ ਜਿਹੜੀ ਆਪਾਂ ਗੱਲਬਾਤ ਕਰਦੇ ਆ। ਤੇ ਨਸਲਾਂ ਕਾਕੇ ਵਾਲੇ ਜਿਹੜੇ ਉਸਤਾਦ ਜੀ ਵਾਲੇ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਮੋਤੀ ਕਬੂਤਰ, ਹੋਰ ਬਹੁਤ ਸਾਰੀਆਂ ਨਸਲਾਂ ਜਿਹੜੀਆਂ ਹੈਗੀਆਂ ਨੇ ਤੇ ਕਰਾਉਂਦੇ ਤੁਹਾਨੂੰ ਆਪਾਂ ਸ਼ੌਂਕ ਜੀ। ਇਹ ਕੁਝ ਵੀਰੇ ਜਾਲ ਦੇ ਅੰਦਰ ਬੈਠੇ ਨੇ ਕਬੂਤਰ, ਕੁਝ ਖੁੱਡਿਆਂ 'ਚ ਬੈਠੇ ਨੇ। ਕਬੂਤਰਾਂ ਦੀ ਕੁਆਂਟਿਟੀ ਬਹੁਤ ਜ਼ਿਆਦੀ ਆ। ਜਿਹੜੇ ਵੀ ਭਰਾਵਾਂ ਨੂੰ ਕੋਈ ਵੀ ਨਸਲ ਚਾਹੀਦੀ ਹੋਵੇ, ਉਹ ਬਾਈ ਦੇ ਨਾਲ ਸੰਪਰਕ ਕਰਕੇ ਜਿਹੜਾ ਹੈਗਾ ਖਰੀਦ ਸਕਦੇ ਆ। ਔਰ ਕਬੂਤਰਾਂ ਦੀ ਖੜਾਣ, ਅੱਖਾਂ, ਉਡਾਰ ਵਾਲੇ ਕਬੂਤਰ ਆ ਬਾਈ, ਠੀਕ ਆ ਜੀ। ਕਰੋ ਸ਼ੌਂਕ ਮੇਰੇ ਵੀਰ, ਤੇ ਕਿੱਦਾਂ ਦਾ ਲੱਗਦਾ ਸ਼ੌਂਕ? ਇਹ ਦੇਖੋ ਜੀ ਲਾਲ ਚੀਨੇ। ਇਹ ਆਜੋ ਜਗਤਾਰ ਵੀਰੇ, ਦੱਸੋ ਜਰਾ ਕਿਹੜੇ ਕਿਹੜੇ ਆ, ਇਹਨਾਂ ਬਾਰੇ ਜਾਣਕਾਰੀ ਦਿਓ। ਤੇ ਆਹ ਕਬੂਤਰ ਫੜਿਓ ਜਿਹੜਾ ਪੰਜਿਆਂ ਤੇ ਖਲੋਤਾ ਆ, ਉਹ ਪੈਰ 'ਚ ਛੱਲਾ ਜਿਹਾ ਚਿੱਟੀਆਂ ਦਾ।
ਆਹ ਲਓ ਬਾਈ ਜੀ, ਇਹ ਜਗਤਾਰ ਬਾਈ ਹੁਣਾਂ ਨੇ ਕਬੂਤਰ ਫੜਿਆ ਇੱਕ, ਬਹੁਤ ਚੰਗਾ ਲੱਗਾ ਆਪਾਂ ਨੂੰ ਇਹਦੀ ਖੜਾਣ ਤੋਂ ਹੀ, ਤੇ ਮੈਂ ਕਿਹਾ ਸ਼ੌਂਕ ਕਰਾਉਂਦੇ ਆਪਾਂ।
ਇਹ ਵੀਰੇ ਕਾਕੇ ਵਾਲੇ ਕਬੂਤਰਾਂ ਚ।
ਉਸਤਾਦ ਕਾਕਾ ਕਿਲੇ ਵਾਲੇ ਉਹਨਾਂ ਦੇ ਜਿਹੜੇ ਮੋਤੀ ਕਬੂਤਰ ਹੋਏ ਆ।
ਹਾਂ, ਕਾਕਾ ਕਿਲੇ। ਹਾਂਜੀ, ਉਹਨਾਂ ਚੋਂ ਇਹ।
ਦੇਖੋ ਬਾਈ ਕਬੂਤਰ ਸੋਹਣਾ ਵੀ ਆ, ਸੁਨੱਖਾ ਵੀ ਆ ਔਰ ਉਡਾਰ ਦਾ ਮਾਲਕ ਆ, ਬੱਚੇ ਵੀ ਪੂਰੇ ਵਧੀਆ ਉਡਾਉਂਦਾ ਆ। ਪਰ ਵੀ ਦਿਖਾਇਓ ਵੀਰ ਜੀ ਇਹਦੇ, ਤੇ ਪਰ ਦੇਖ ਲਓ ਕਬੂਤਰ ਦੇ ਬਾਈ। ਕਬੂਤਰ ਜ਼ਿਆਦਾ ਹੋਣ ਕਰਕੇ ਹੁਣ ਬਾਈ ਹੁਣੀ ਕਹਿੰਦੇ ਆ ਕਿ ਵੀ ਜਿਹੜਾ ਕਿਸੇ ਨੂੰ ਪਸੰਦ ਆਂਦਾ ਉਹ ਲੈ ਕੇ ਜਾ ਸਕਦਾ। ਠੀਕ ਆ ਵੀਰ ਜੀ, ਐ ਲਓ ਬਾਈ, ਕਰੋ ਸ਼ੌਂਕ ਮੇਰੇ ਵੀਰ। ਇਹਦੇ ਵਿੱਚ ਬਾਈ ਲਾਲ ਚੀਨੇ ਪਿਓਰ ਧੰਨੇ ਵਾਲੇ ਵੀ ਆ ਤੇ ਉਸਤਾਦ ਕਾਕੇ ਵਾਲੇ ਡੱਬੇ ਵੀ ਕਬੂਤਰ ਹੈਗੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਨਸਲਾਂ ਬਾਈ ਹੁਣਾਂ ਕੋਲ ਇੱਕ ਤੋਂ ਇੱਕ ਨੇ। ਇਹ ਕਾਲੇ ਚੀਨੇ ਜਿਹੜੇ ਕਿਹੜਿਆਂ ਚੋਂ ਬਣੇ ਆ ਬਾਈ?
ਇਹ ਪੁੰਨੂ ਵਾਲੇ ਕਬੂਤਰ ਆ ਵੀਰੇ।
ਇਹ ਪੁੰਨੂ ਵਾਲੇ ਕਬੂਤਰ ਜਿਹੜੇ ਕਾਲੇ ਚੀਨੇ, ਆਹ ਦੇਖ ਲਓ ਬਾਈ। ਔਰ ਰੇਟ ਜਿਹੜੇ ਬਿਲਕੁਲ ਜੈਨੂਅਨ ਆ, ਫੇਰ ਤੁਹਾਨੂੰ ਦੱਸ ਦਈਏ, 500 ਰੁਪਏ ਤੋਂ ਲੈ ਕੇ ਬਾਈ ਜੀ 10,000 ਰੁਪਏ ਤੱਕ ਜਿਹੜਾ ਹੈਗਾ ਕਬੂਤਰ ਆ ਬਾਈ ਹੁਣਾਂ ਦੇ ਕੋਲ। ਵੱਡੀਆਂ ਜੋੜੀਆਂ ਵੀ ਜਿਹੜੀਆਂ ਹੈਗੀਆਂ ਨੇ ਜ਼ਿਆਦਾ ਹੋਣ ਕਰਕੇ ਬਾਈ ਹੁਣੀ ਕਹਿੰਦੇ ਨੇ ਕਿ 4-4 3-3 4-4 ਹਜ਼ਾਰ ਰੁਪਏ ਦੇ ਵਿੱਚ ਦੇ ਦੇਣਗੇ। ਵਿੱਚ ਕੁਝ ਜੋੜੇ ਹੁੰਦੇ ਆ ਬਾਈ ਜਿਹੜੇ ਮਹਿੰਗੇ ਵੀ ਹੁੰਦੇ ਆ, ਤੁਹਾਨੂੰ ਪਤਾ ਆ, ਇਹ ਗੱਲ ਨੂੰ ਤੁਸੀਂ ਸਮਝਦੇ ਹੋ। ਠੀਕ ਆ ਜੀ। ਨਾਰਮਲ ਜਿਹੜਾ ਪੱਠਾ ਹੈਗਾ ਬਾਈ ਹੁਣੀ 1000 ਰੁਪਏ ਦਾ ਇੱਕ ਦੇ ਦੇਣਗੇ ਬਾਈ। ਠੀਕ ਆ, ਉਡਾਵੇ ਕਬੂਤਰ ਪੂਰੇ ਵਧੀਆ। ਖੁੱਡਿਆਂ ਦੇ ਵਿੱਚ ਥੋੜਾ ਜਿਹਾ ਬਾਈ ਜੀ ਹਨੇਰਾ ਆ, ਪਰ ਮੈਂ ਕਿਹਾ ਆਪਾਂ ਸ਼ੌਂਕ ਕਰਾ ਦਿੰਦੇ ਆ। ਸ਼ਾਹ ਅੱਖੀ ਬਰੀਡ ਜਿਹੜੀ ਆ ਬਾਈ, ਆਪਾਂ ਇਹ ਵੀ ਉਡਾਈ ਆ, ਬਾਹਰ ਛੱਡੇ ਸੀ ਔਰ ਗਏ ਨਹੀਂ। ਆਪਾਂ ਛੱਡਿਆ ਸੀ ਇੱਕ ਵਾਰ ਬਰਸੋਲੇ ਪਿੰਡ ਇਸ ਘਰ ਦਾ ਪੱਠਾ, ਔਰ ਬਹੁਤ ਜ਼ਿਆਦਾ ਚੰਗਾ ਉੱਡਿਆ ਸੀ ਬਾਈ। ਤੇ ਰੱਤੇ ਵੀ ਪੂਰੇ ਗੁੜ ਰੰਗੇ ਬਾਈ ਹੁਣਾਂ ਕੋਲ ਹੈਗੇ ਨੇ। ਆਹ ਦੇਖੋ ਕਬੂਤਰੀ ਇੱਕ ਸਾਹਮਣੇ ਫਿਰਦੀ, ਬਾਹਲੇ ਚੰਗੇ ਚੰਗੇ ਪੰਛੀ ਨੇ ਵੀਰ ਹੁਣਾਂ ਦੇ ਕੋਲ। ਠੀਕ ਹੈ ਜੀ। ਇਹ ਦੇਖੋ ਰੱਤਾ ਪੈਰਾਂ ਦੇ ਉੱਤੇ ਨਲੀ ਪੈਰਾ ਆ। ਇਹ ਲਾਲ ਚੀਨੇ ਵਿੱਚ ਬੱਚੇ ਵੀ ਕੱਢੇ ਹੋਏ ਨੇ, ਵਧੀਆ ਨੇ ਡੱਬੇ ਵੀ ਜੀ। ਇਹ ਬਾਈ ਤੁਸੀਂ ਇੱਕ ਖੁੱਡਾ ਦੇਖਿਆ ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਦੂਸਰੇ ਖੁੱਡੇ ਦੇ ਕਬੂਤਰ। ਇੱਧਰ ਬਾਈ ਨੀਲੇ ਵੀ ਨੇ ਬਹੁਤ ਸਾਰੇ ਬਾਈ ਹੁਣਾਂ ਦੇ ਕੋਲ। ਦੇਖੋ ਨੀਲੇ ਬੱਚੇ ਵੀ ਹੈਗੇ ਨੇ ਔਰ ਪੁੰਨੂ ਵਾਲੇ ਬਹੁਤ ਜ਼ਿਆਦਾ ਨੇ ਬਾਈ ਹੁਣਾਂ ਦੇ ਕੋਲ। ਕਈ ਭਰਾ ਕਹਿੰਦੇ ਕਿ ਨੀਲੇ ਚਾਹੀਦੇ ਆ, ਕਾਫੀ ਹੈਗੇ ਨੇ ਨੀਲੇ ਵੀ ਬਾਈ, ਨਵੇਂ ਪੱਠੇ ਪੱਠੀਆਂ ਵੀ ਨੇ। ਔਰ ਇਹ ਜਿਹੜੇ ਕਾਲਸਰੇ ਨੇ ਜਿੰਨੇ ਵੀ, ਇਹ ਸਾਰੇ ਪੁੰਨੂ ਵਾਲਿਆਂ ਚੋਂ ਬਣੇ ਨੇ। ਔਰ ਇਹ ਜੋ ਤੁਸੀਂ ਕਬੂਤਰ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਸੇਲ ਨੇ ਬਾਈ। ਦੇਖੋ ਬਹੁਤ ਚੰਗੇ ਚੰਗੇ ਪਰਿੰਦੇ ਨੇ ਬਾਈ।
ਕੁਝ ਭਰਾ ਮੰਗਦੇ ਸੀ ਕਿ ਨੀਲੇ ਚਾਹੀਦੇ ਆ, ਤੇ ਨੀਲੇ ਵੀ ਪੂਰੇ ਵਧੀਆ ਤੇ ਕਾਲੇ ਚੀਨੇ ਵੀ ਹੈਗੇ ਨੇ। ਐ ਦੇਖੋ ਬਈ, ਇੱਕ ਬੱਚਿਆਂ ਤੇ ਬੈਠਾ ਪੰਛੀ ਚਿੱਟੀਆਂ ਦਾ, ਬਹੁਤ ਹੀ ਸੋਹਣਾ। ਐ ਲਓ ਜੀ, ਉੱਪਰ ਵੀ ਦੇਖੋ ਸ਼ਾਹ ਅੱਖੀ ਬਰੀਡ ਦੇ। ਆਪਾਂ ਕਹਿ ਸਕਦੇ ਹਾਂ ਕਿ ਇਸ ਘਰ ਦੇ ਕਬੂਤਰ ਘਰ ਦੀ ਬਾਜੀ ਲਈ ਬਹੁਤ ਵਧੀਆ ਕਾਮਯਾਬ ਰਹੇ ਆ ਆਪਣੇ ਕੋਲ ਬਾਈ। ਕਬੂਤਰ ਤੇ ਹੋਰ ਵੀ ਬਹੁਤ ਜ਼ਿਆਦਾ ਆਪਾਂ ਲਿਆਂਦੇ ਆ, ਪਰ ਕੁਝ ਕਬੂਤਰ ਕਹਿੰਦੇ ਕਿ ਵਫਾ ਕਰਦੇ ਆ ਜਿਹੜੇ, ਆਪਾਂ ਨੂੰ ਇਸ ਘਰ ਦੇ ਕਬੂਤਰਾਂ ਨੇ ਕਾਫੀ ਵਧੀਆ ਵਫਾ ਕਰੀ ਸੀ ਜੀ। ਇਹ ਦੇਖੋ, ਬਹੁਤ ਸੋਹਣੇ ਸੋਹਣੇ ਪਰਿੰਦੇ ਨੇ ਬਾਈ। ਔਰ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਦੇ ਸਾਰੇ ਜਿਹੜੇ ਸੇਲ ਨੇ, ਠੀਕ ਹੈ ਜੀ। ਬਾਈ ਆ ਵਿੱਚ ਕਾਲਸਰੇ ਜਿਹੜੇ ਗਾੜ੍ਹੇ ਕਾਲਸਰੇ, ਇਹ ਕਿਹੜੇ? ਇਹ ਵੀ ਪੁੰਨੂ ਵਾਲਿਆਂ ਚੋਂ ਜਾਂ?
ਪੁੰਨੂ ਵਾਲਿਆਂ ਚੋਂ ਬਣੇ ਵੀਰੇ।
ਅੱਛਾ, ਇਦਾਂ ਲੱਗਦਾ ਜਿਵੇਂ ਦੇਸੀ ਕਬੂਤਰ ਆ।
ਹਾਂ, ਆਹ ਵੱਡਾ ਕਬੂਤਰ ਆ ਬੈਠਾ ਇਹਨਾਂ ਚੋਂ, ਆਹ ਪੁਰਾਣਾ ਕਬੂਤਰ।
ਆਹ ਲਓ ਜੀ, ਵੱਡਾ ਕਬੂਤਰ ਤੁਹਾਨੂੰ ਦਿਖਾਉਂਦੇ ਆ, ਸ਼ੌਂਕ ਕਰਾਉਂਦੇ ਆ ਬਾਈ ਜੀ।
ਇਹ ਪੱਲੇ ਥੋੜੇ ਡਗੇ ਜਾਂਦੇ, ਫੰਗ ਕੱਟ ਦਈ ਦੇ।
ਅੱਛਾ,
ਤੇ ਆਹ ਕਬੂਤਰ ਇਹਦੀ ਬਰੀਡ ਹੈ।
ਇਹ ਵੱਡਾ ਕਬੂਤਰ ਆ ਪੁੰਨੂ ਵਾਲਾ, ਇਹਦੀ ਬਰੀਡ ਆ ਬਾਈ ਅੱਗੇ ਸਾਰੀ। ਬਹੁਤ ਸੋਹਣਾ ਬਾਈ ਜੀ।
ਹੁਣ ਤਕਰੀਬਨ 9 ਸਾਲ ਦਾ ਹੋ ਗਿਆ, 10 ਸਾਲ।
ਸਹੀ ਆ। ਆ ਜੀਰੀ ਜੀ ਉੱਪਰ ਕਬੂਤਰੀ ਬੈਠੀ ਆ, ਦਿਖਾਇਓ।
ਕਬੂਤਰੀ।
ਆਹ ਦੇਖੋ ਬਾਈ, ਇੱਕ ਜੀਰੀ ਕਬੂਤਰੀ ਬਹੁਤ ਹੀ ਸੋਹਣੀ ਆ। ਅੱਖਾਂ ਦੇਖੋ ਕਬੂਤਰੀ ਦੀਆਂ।
ਇਹ ਧੰਨੇ ਵਾਲੇ ਕਬੂਤਰ ਆ।
ਅੱਛਾ, ਧੰਨੇ ਵਾਲਿਆਂ ਚੋਂ ਆ, ਲਾਲ ਚੀਨੀ ਜੀਰੀ।
ਹਾਂ, ਉਹ 13 ਘੰਟੇ ਵਾਲੇ ਜਿਹੜੇ।
ਅੱਛਾ ਅੱਛਾ, ਇਹਦੇ ਭੈਣ ਭਾਈ ਆ ਉਹ, ਹੈਂ?
ਹਾਂ ਜੀ।
ਬਾਈ ਅੱਖ ਵੀ ਬੜੀ ਚੰਗੀ ਆ ਕਬੂਤਰੀ ਦੀ, ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹ ਦੇਖੋ, ਬਹੁਤ ਹੀ ਵਧੀਆ ਜੀ, ਸ਼ਾਨਦਾਰ, ਲਾਜਵਾਬ। ਪਰ ਵੀ ਦਿਖਾਇਓ ਇਹਦੇ। ਐ ਲਓ ਬਾਈ, ਠੀਕ ਆ ਬਾਈ ਜੀ, ਛੱਡ ਦਿਓ ਜੀ। ਅੱਗੇ ਚੱਲਦੇ ਆਂ ਬਾਈ, ਕਬੂਤਰ ਬਾਈ ਹੁਣਾਂ ਕੋਲ ਬਹੁਤ ਜ਼ਿਆਦੇ ਆ ਤੇ ਸ਼ੌਂਕ ਕਰਾਉਂਦੇ ਆ ਦੋਵਾਂ ਖੁੱਡਿਆਂ ਦਾ। ਜੇ ਤੁਹਾਨੂੰ ਸ਼ੌਂਕ ਕਰਾਇਆ ਤੇ ਤੀਜੇ ਖੁੱਡੇ ਦੇ ਵਿੱਚ ਵੀ ਆਪਾਂ ਚੱਲਦੇ ਆਂ ਬਾਈ। ਆ ਜਾਓ ਬਾਈ ਮਿੱਤਰੋ, ਇੱਧਰ ਵੀ ਆਓ ਤੇ ਦੇਖੋ ਨਸਲਾਂ। ਓਹੋ, ਕਿਆ ਚੀਜ਼ ਆ ਬਾਈ, ਕਬੂਤਰ ਬਾਈ ਹੁਣਾਂ ਨੇ ਬਣਾਏ ਨੇ। ਕਬੂਤਰ ਜ਼ਿਆਦਾ ਆ, ਖੁੱਡੇ ਵੀ ਭਰੇ ਪਏ ਨੇ ਕਬੂਤਰਾਂ ਦੇ ਨਾਲ। ਕਿਤੇ ਵੀ ਜਾਈਦਾ ਤੁਹਾਨੂੰ ਸ਼ੌਂਕ ਕਰਾਈਦਾ, ਤੇ ਅੱਜ ਉਹ ਸ਼ੌਂਕ ਆ ਬਾਈ, ਠੀਕ ਹੈ। ਅੱਜ ਤੁਹਾਡੇ ਨਾ ਉਹ ਜਿਹੜੇ ਨਾਰਮਲ ਬੰਦੇ ਕਹਿੰਦੇ ਸੀ ਕਿ ਆਪਾਂ ਜ਼ਿਆਦਾ ਪੈਸੇ ਨਹੀਂ ਭਾਜੀ ਖਰਚ ਸਕਦੇ, ਕਬੂਤਰ ਵਧੀਆ ਚਾਹੀਦੇ ਆ, ਉਹ ਬਾਈ ਹੁਣਾਂ ਦੇ ਨਾਲ ਹੁਣ ਸੰਪਰਕ ਕਰ ਸਕਦੇ ਆ ਬਾਈ। ਆਹ ਦੇਖ ਲਓ, ਕਰੋ ਚੈੱਕ, ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ। ਚਿੱਟੀਆਂ ਦੀ ਆ ਲਾਲ ਸਰੀ ਦੇਖੋ, ਜਿਵੇਂ ਗਾਲੜ ਕਬੂਤਰ ਹੁੰਦੇ ਆ ਨਾ, ਉਵੇਂ ਆ। ਠੀਕ ਹੈ ਜੀ।
ਤੇ ਆਹ ਦੇਖੋ ਬੱਚੇ ਵੀ ਵਿੱਚ, ਸ਼ਾਹ ਅੱਖਾ ਬੱਚਾ ਵੀ ਦੇਖੋ, ਕੱਦ ਕਾਠ ਵੀ ਦੇਖੋ ਬੱਚੇ ਦਾ ਜੀ। ਆਪਣੇ ਕੋਲ ਉੱਡੇ ਆ ਇਸ ਘਰ ਦੇ ਕਬੂਤਰ, ਆਪਾਂ ਤਾਂ ਦੱਸ ਰਹੇ ਹਾਂ ਤੁਹਾਨੂੰ ਜੀ, ਠੀਕ ਆ ਜੀ। ਬਾਕੀ ਵੀਰੇ ਹਰ ਕੋਈ ਬੰਦਾ ਸੇਲ ਪਰਚੇਜ ਕਰਦਾ, ਵੇਚਦਾ ਆ, ਅਸੀਂ ਵੀ ਵੇਚ ਦਈਦੇ ਆ ਵਿੱਚ ਲੋੜ ਪੈਣ ਤੇ ਜਦੋਂ ਜ਼ਿਆਦਾ ਹੋ ਜਾਂਦੇ ਆ। ਤੇ ਬਾਈ ਹੁਣੀ ਵੇਚਦੇ ਆ ਕਹਿ ਕੇ, ਔਰ ਤੁਹਾਡੀ ਪਸੰਦ ਦੇ ਕਬੂਤਰ ਤੁਹਾਨੂੰ ਇੱਥੋਂ ਮਿਲ ਜਾਣਗੇ। ਆਪਣੇ ਹੱਥ ਨਾਲ ਕੋਈ ਵੀ ਕਬੂਤਰ ਤੁਸੀਂ ਫੜ ਸਕਦੇ ਹੋ ਵੱਡੀਆਂ ਜੋੜੀਆਂ ਚੋਂ ਵੀ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਆਹ ਨੀਚੇ ਵੀ ਕਰੋ ਚੈੱਕ ਬਾਈ। ਇੱਕ ਆ ਚਿੱਟੀਆਂ ਅੱਖਾਂ ਦੀ ਬੈਠੀ ਆ, ਕਾਲੀਆਂ ਅੱਖਾਂ ਦੇ ਨਾਲ,
ਇਹ ਬਾਈ ਧੰਨੇ ਵਾਲਿਆਂ ਚੋਂ ਵੀਰੇ।
ਇਹ ਧੰਨੇ ਵਾਲਿਆਂ ਚੋਂ ਹੈ।
ਹਾਂ, ਪੱਠੀ ਆ।
ਬਾਹਲੀ ਸੋਹਣੀ ਪੱਠੀ ਆ ਇਹ ਵੀ ਬਾਈ, ਢਿੱਡ ਤੇ ਦਾਗ ਆ ਇਹਦੇ, ਗਾਂ ਨੰਗੀ।
ਇਹ ਨੀਲੇ ਬੱਚੇ ਕੱਢਦੀ।
ਅੱਛਾ, ਆਹ ਨੀਲੇ ਬੱਚੇ ਕੱਢਦੀ ਆ ਬਾਈ।
ਹਾਂ, ਇਹ ਜਿਹੜੇ ਫਿਰਦੇ ਨੀਲੇ ਦੇਖਦੇ ਤੁਸੀਂ, ਇਸ ਕਬੂਤਰੀ ਦੀ ਆ।
ਆਹ ਦੇਖੋ ਬਾਈ, ਅੱਖ ਦੇਖੋ ਕਬੂਤਰੀ ਦੀ, ਉੜਦੇ ਵੀ ਚੰਗੇ ਆ ਜੀ।
ਪੂਰੇ ਚੰਗੇ ਵੀਰੇ ਉਹ।
ਆਹ ਲਓ ਬਾਈ, ਨੀਲੇ ਬੱਚੇ ਕੱਢਦੀ ਆ ਇਹ ਕਬੂਤਰੀ।
ਕਬੂਤਰ ਵੀ ਲਾਲ ਚੀਨਾ ਉਹ ਲੱਗਾ ਇਹਦੇ ਨਾਲ ਦਿਖਾਉਂਦੇ।
ਅੱਛਾ, ਆਹ ਦੇਖੋ ਬਾਈ, ਬਹੁਤ ਹੀ ਸੁਨੱਖੀ ਆ ਕਬੂਤਰੀ। ਆਹ ਦੇਖੋ, ਅੱਛਾ ਜੋੜਾ ਹੀ ਆ ਜਿਹੜਾ ਨਾਲ ਬਹਿ ਗਿਆ।
ਉਹ ਕਬੂਤਰ ਲਾਲ ਚੀਨਾ ਆ, ਜੋੜਾ ਹੀ ਆ। ਹਾਂ, ਜੋੜਾ ਹੀ ਆ।
ਆਹ ਲਓ ਬਾਈ, ਦੇਖ ਲਓ, ਕਰ ਲਓ ਸ਼ੌਂਕ ਮੇਰੇ ਵੀਰ। ਨੀਲੇ ਬੱਚੇ ਕੱਢਦੀ ਆ ਕਬੂਤਰੀ ਆ, ਲਾਲ ਚੀਨਾ ਕਬੂਤਰ ਆ, ਕਹਿ ਲਓ ਵੀ ਜਿਵੇਂ ਧੰਨੇ ਵਾਲੀਆਂ ਕੋਇਲਾਂ ਬਣੀਆਂ ਨੇ, ਇਵੇਂ ਹੀ ਲਾਲ ਚੀਨਿਆਂ ਨੇ ਅੱਗੇ ਅਲੱਗ-ਅਲੱਗ ਜਿਹੜੇ ਰੰਗ ਕੱਢੇ ਨੇ ਬਾਈ। ਬਹੁਤ ਹੀ ਵਧੀਆ, ਸ਼ਾਨਦਾਰ, ਲਾਜਵਾਬ। ਮਖਿਆਲੇ ਵੀ ਹੈਗੇ ਨੇ ਬਾਈ ਹੁਣਾਂ ਕੋਲ, ਲਾਲ ਸਿਰੇ, ਰਾਜਨ ਵਾਲੇ, ਧੰਨੇ ਵਾਲੇ, ਪੁੰਨੂ ਵਾਲੇ ਤੇ ਮੋਤੀ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਬਹੁਤ ਹੀ ਸ਼ਾਨਦਾਰ। ਲਓ ਮਿੱਤਰੋ, ਚੱਲਦੇ ਹਾਂ ਅਗਲੇ ਖੁੱਡੇ ਦੇ ਵਿੱਚ। ਤਿੰਨ ਖੁੱਡਿਆਂ ਦਾ ਤੁਹਾਨੂੰ ਸ਼ੌਂਕ ਕਰਾ ਦਿੱਤਾ ਆਪਾਂ, ਤੇ ਹੁਣ ਅੱਗੇ ਸ਼ੌਂਕ ਕਰਾਉਂਦੇ ਆ ਇੱਕ ਹੋਰ ਖੁੱਡੇ ਦਾ। ਨੀਲੇ ਬੱਚੇ ਕੱਢਦੀ ਹੈ ਚਿੱਟੀ ਕਬੂਤਰੀ। ਆਪਣੇ ਕੋਲ ਵੀ ਨੀਲੇ ਡੱਬੇ ਇੱਕ ਵਾਰ ਕੱਢੇ ਸੀਗੇ ਸੀ, ਮੁੜ ਕੇ ਤੇ ਨਹੀਂ ਕੱਢੇ ਉਹਨਾਂ ਨੇ। ਤੇ ਆਹ ਲਓ ਬਾਈ, ਆ ਜਾਓ ਨਵਾਂ ਖੁੱਡਾ ਤੇ ਸ਼ੌਂਕ। ਤੇ ਬੱਚੇ ਵੀ ਹੈਗੇ ਨੇ ਬਾਈ ਹੁਣਾਂ ਕੋਲ, ਜੇ ਕੋਈ ਲੈਣਾ ਚਾਹੁੰਦਾ ਆ ਤੇ ਠੀਕ ਆ ਜੀ। ਕਾਫੀ ਬੱਚੇ ਵੀ ਨਿਕਲੇ ਹੋਏ ਨੇ, ਕਿਉਂਕਿ ਬਾਈ ਹੁਣੀ ਕੰਮ ਹੀ ਜਿਹੜਾ ਹੈਗਾ ਜ਼ਿਆਦਾਤਰ ਸੇਲ ਪਰਚੇਜ ਦਾ ਕਰਦੇ ਆ, ਸੇਲ ਦਾ ਹੀ ਕਰਦੇ ਆ, ਪਰਚੇਜ ਖਰੀਦਦੇ ਤਾਂ ਹੈ ਨਹੀਂ, ਕਿਉਂਕਿ ਪੁਰਾਣੇ ਕਬੂਤਰ ਆ, ਬੱਚੇ ਬਣਾਈ ਜਾਂਦੇ ਆ ਔਰ ਨਸਲਾਂ ਉਹੀ ਨੇ। ਆਹ ਲਾਲ ਚੀਨੀ ਖੱਟੀਆਂ ਦੀ ਕਬੂਤਰੀ ਆ,
ਇਹ ਵੀਰੇ ਕਬੂਤਰ ਆ।
ਇਹ ਨਰ ਹੈ,
ਹਾਂ, ਨਾਲ ਇਹ ਆਪਣੇ 13 ਘੰਟੇ ਵਾਲੇ ਤੋਂ।
ਜਿਹੜੇ 13 ਘੰਟੇ ਵਾਲੇ ਆਪਣੇ ਕੋਲ ਉੱਡੇ, ਉਹਦਾ ਭਾਈ ਆ ਇਹ।
ਹਾਂ ਜੀ, ਦਿਖਾ ਦੇਣੇ ਤੁਹਾਨੂੰ, ਫੜ ਕੇ ਦਿਖਾ।
ਲਓ ਬਾਈ ਜੀ, ਦਿਖਾਉਂਦੇ ਆ ਬਾਈ ਤੁਹਾਨੂੰ ਹੁਣੇ। ਇਹ ਆਪਣੇ ਜਗਤਾਰ ਭਾਜੀ ਹੁਣੀ।
ਇਹ ਜਿਹੜਾ ਤੁਹਾਡੇ ਕੋਲੇ ਵੱਡਾ 13 ਘੰਟੇ ਵਾਲਾ ਕਬੂਤਰ ਇਹ ਉਹਨਾਂ ਚੋਂ
ਹਾਂਜੀ ਹਾਂਜੀ, ਇਹ ਦੇਖੋ ਬਾਈ, ਆਪਣੇ ਵਾਲਾ ਲਾਲ ਚੀਨਾ ਥੋੜਾ, ਇਹ ਕਾਲੇ ਚੀਨਿਆਂ ਦੇ ਵਿੱਚੋਂ ਆ ਥੋੜਾ ਜਿਹਾ।
ਖੱਟ ਸਰੋਂ ਫੁੱਲੀਆਂ।
ਹਾਂ, ਅੱਖਾਂ ਇਦਾਂ ਹੀ ਆ ਉਹਦੀਆਂ ਵੀ, ਆਪਣੇ ਵਾਲੇ ਦੀਆਂ ਵੀ।
ਹਾਂ, ਇਸੇ ਉਹੀ ਨਸਲ ਹੈ। ਹਾਂ, ਉਹੀ ਨਸਲ।
ਸਹੀ ਹੈ, ਸਹੀ ਹੈ ਜੀ। ਤੇ ਪਰ ਦੇਖੋ ਬਾਈ, ਬਾਈ ਹੁਣ ਵੀ ਬੱਚੇ ਉਹਦੇ 13 ਘੰਟੇ ਸਾਡੇ ਕੋਲ ਉੱਡਦੇ ਆ ਬਾਈ।
ਹਾਂ, ਇਹ ਉੱਡਦੇ ਜੀ।
ਸਹੀ ਹੈ ਬਾਈ, ਬਹੁਤ ਵਧੀਆ ਜੀ।
ਇਹ ਪੱਠਾ ਹੀ ਹੈ।
ਆਹ ਦੇਖੋ ਬਾਈ, ਆ ਜਾਓ। ਤੇ ਕੱਦ ਕਾਠ ਦੇਖ ਲਓ ਸ਼ਾਹ ਅੱਖਿਆਂ ਦੇ।
ਇਹ ਕਾਕੇ ਵਾਲੇ ਕਬੂਤਰ ਹੈ।
ਅਸਾ ਉਸਤਾਦ ਕਾਕੇ ਵਾਲੇ ਜਿਹੜੇ ਮੋਤੀ ਕਬੂਤਰ ਆ, ਮੋਤੀ ਇੱਕ ਬਾਈ ਉਹਨਾਂ ਨੇ ਇੱਕ ਹੋਰ ਚੀਜ਼ ਦੱਸਦੀ ਹੈ ਬਾਈ, ਇੱਕ ਕਬੂਤਰ ਤੋਂ ਨਸਲ ਬਣਾਈ ਸੀ ਸਾਰੀ ਇਹ।
ਹਾਂ, ਮੋਤੀ ਵਾਲੇ। ਹਾਂ,
ਤੇ ਅੱਜ ਜਿਹੜੇ ਅੱਗੇ ਤੋਂ ਅੱਗੇ ਵਾਧਾ ਕਰ ਕਰਕੇ ਹੌਲੀ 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 ਜਿਹੜੇ ਹੈਗੇ ਆ ਬਹੁਤ ਜ਼ਿਆਦੇ ਬਣ ਗਏ।
ਇਹ ਆਪਣਾ ਉਸਤਾਦ ਆ ਬਾਈ ਮੇਵਾ, ਮੁਲਾਜ਼ਮ ਪੰਜਾਬ ਪੁਲਿਸ 'ਚ।
ਹਾਂਜੀ। ਅੱਛਾ, ਮੇਵਾ ਸਿੰਘ ਜੀ ਪੰਜਾਬ ਪੁਲਿਸ ਵਾਲੇ Daudhar ਤੋਂ,
ਹਾਂ ਹਾਂ ਹਾਂ, ਉਹ ਮੇਰਾ ਗੁਰੂ ਆ ਤੇ ਉਹਨਾਂ ਤੋਂ ਲੈ ਕੇ ਬਣੇ ਆ ਸਾਰੇ।
ਫੌਜੀ Daudhar ਦੇ ਭਰਾ ਨੇ ਬਾਈ ਉਹ।
ਹਾਂ, ਭਰਾ ਉਹਨਾਂ ਦੇ।
ਬਾਈ ਆਹ ਕਬੂਤਰੀ ਫੜੀ ਖੱਟੀਆਂ ਵਾਲੀ।
ਇੱਕ ਮਿੰਟ ਵੀਰੇ।
ਆਹ ਦੇਖੋ ਬਾਈ, ਇਹ ਕਬੂਤਰੀ ਬੜੀ ਵਧੀਆ ਲੱਗੀ ਆਪਾਂ ਨੂੰ ਖੱਟੀਆਂ ਦੀ। ਮੈਂ ਕਿਹਾ ਬਾਈ ਨੂੰ ਪੁੱਛਦੇ ਆ ਇਹਦੇ ਬਾਰੇ। ਇਹ ਕਿਹੜਿਆਂ ਚੋਂ ਆ ਜੀ?
ਇਹ ਵੀਰੇ ਪੁੰਨੂ ਵਾਲੇ ਕਬੂਤਰਾਂ ਦੀ ਹੈ।
ਅੱਛਾ, ਪੁੰਨੂ ਵਾਲਿਆਂ ਨੇ ਬਣਾਈ ਆ ਇਹ।
ਹਾਂ,
ਬਹੁਤ ਵਧੀਆ ਬਾਈ ਜੀ।
ਇਹ ਬਹੁਤ ਡਾਵੇ ਆ ਕਬੂਤਰ।
ਅੱਛਾ ਜੀ,
ਹਾਂ ਜੀ, ਬਹੁਤ ਚੰਗੇ ਉੱਡਦੇ।
ਸਹੀ ਹੋ ਗਿਆ। ਉਧਰਲੀ ਅੱਖ ਵੀ ਦਿਖਾਇਓ। ਆਹ ਦੇਖੋ ਬਾਈ, ਪਰ ਵੀ ਦਿਖਾਇਓ ਜੀ ਇਹਦੇ। ਪਰ ਬੜੇ ਚੌੜੇ ਆ ਤੇ ਵਧੀਆ ਆ।
ਹੁਣ ਥੋੜ੍ਹੇ ਝਾੜ ਪਏ ਨੇ।
ਹਾਂ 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 ਹਾਂ, ਸਹੀ ਆ ਵੀਰੇ। ਇਹ ਬਾਈ ਤੁਸੀਂ ਜਿੰਨੇ ਕਬੂਤਰ ਦੇਖ ਰਹੇ ਹੋ, ਆਪਣੀ ਪਸੰਦ ਦੇ ਨਾਲ ਕੋਈ ਵੀ ਕਬੂਤਰ ਤੁਸੀਂ ਲੈ ਕੇ ਜਾ ਸਕਦੇ ਹੋ, ਠੀਕ ਆ ਜੀ। ਜੋੜੀ ਜਿਹੜੀ ਹੈ ਬਾਈ ਹੁਣੀ ਦੱਸਦੇ ਨੇ ਕਿ 2000 ਤੋਂ ਲੈ ਕੇ 10,000 ਤੱਕ ਆਪਣੇ ਕੋਲ ਜੋੜੀ ਹੈਗੀ ਆ। ਜਿਹੋ ਜਿਹਾ ਕਬੂਤਰ ਤੁਸੀਂ ਪਸੰਦ ਕਰ ਲੋਗੇ ਤੁਹਾਨੂੰ ਮਿਲ ਜਾਏਗਾ। ਫੇਰ ਤੁਹਾਨੂੰ ਦੱਸ ਦਈਏ, ਕਿਉਂਕਿ ਵਿੱਚ ਕੁਝ ਕਬੂਤਰ ਆ ਉਹਨਾਂ ਤੇ ਬਾਈ ਹੁਣਾਂ ਨੇ ਵੀ ਪਹਿਲਾਂ ਪੈਸੇ ਚੰਗੇ ਲਾਏ ਹੋਏ ਆ, ਫੇਰ ਜਿਹੜੀਆਂ ਨਸਲਾਂ ਬਣਾਈਆਂ ਨੇ। ਤੇ ਆਹ ਦੇਖੋ ਲਾਲ ਚੀਨੇ ਜੀਰੇ ਘਰੇ ਜਿਹੜੇ ਫੁੱਲ ਉਡਾਰ ਕਰਦੇ ਆ ਬਾਈ। ਜਿਹੜੇ ਮੋਤੀ ਆ ਇਹ ਬਾਈ ਬਾਹਰੋਂ ਵੀ ਨਹੀਂ ਜਾਂਦੇ, ਵਧੀਆ ਰਿਜ਼ਲਟ ਆ ਇਹਨਾਂ ਦਾ ਬਾਹਰ ਵੀ। ਐ ਲਓ ਜੀ ਜੋੜੇ ਦੇਖੋ ਤੁਸੀਂ, ਐ ਰੱਤਿਆਂ ਦਾ ਜੋੜ ਵੀ ਦੇਖੋ ਬਾਈ, ਮਹਿੰਦੀ ਰੰਗੇ ਰੱਤੇ ਆ ਬਾਈ, ਜਿਨ੍ਹਾਂ ਨੂੰ ਗੁੜ ਰੰਗੇ ਤੁਸੀਂ ਕਹਿ ਲਓ। ਤੇ ਜੋੜੇ ਦੇਖੋ ਲਾਲ ਚੀਨਿਆਂ ਦੇ।
ਇਹ ਸਾਰੇ ਉਹ ਆਪਣੇ 13 ਘੰਟੇ ਵਾਲੀ ਬਰੀਡ ਹੀ ਲਾਲਚੀ ਨੇ।
ਸਹੀ ਆ। ਗੱਲ ਕਰੀਏ ਬਾਈ, ਜਿੱਥੇ ਵੀ ਜਾਈਦਾ ਸ਼ੌਂਕ ਦੇਖੀਦਾ ਪੂਰਾ ਵਧੀਆ ਦੇਖਣ ਨੂੰ ਮਿਲਦਾ, ਠੀਕ ਆ ਜੀ। ਆ ਨੀਲੀਆਂ ਅੱਖਾਂ ਦਾ ਇੱਕ ਕਬੂਤਰ ਆ, ਵਿੱਚ ਕਾਲਾ ਜੀਰਾ ਜਿਹਾ ਨਵਾਂ ਪੱਠਾ ਤਿਆਰ ਹੋਇਆ ਬਾਈ।
ਇਹ ਆਪਣੇ ਧੰਨੇ ਵਾਲਿਆਂ ਦਾ ਤੇ ਉਹ ਕਾਕੇ ਵਾਲੇ ਕਬੂਤਰਾਂ ਦਾ।
ਤੇ ਅੱਗੇ ਆ ਜਾਓ ਬਾਈ, ਆਹ ਦੇਖੋ ਰੰਗ ਵੀ ਬਹੁਤ ਬਹੁਤ ਸੋਹਣੇ ਨੇ ਕਬੂਤਰਾਂ ਦੇ, ਔਰ ਉਡਾਰ ਵੀ ਜਿਹੜੀ ਆ ਇਹਨਾਂ ਦੀ ਸੋਹਣੀ ਆ ਬਾਈ।
ਪੰਜ ਖੁੱਡੇ ਹੋ ਗਏ।
ਐ ਲਓ ਜੀ, ਇਹ ਕੱਲਾ ਕੱਲਾ ਜੋੜਾ ਜਿਹੜਾ ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾ ਰਹੇ ਹਾਂ ਬਈ। ਐ ਦੇਖੋ ਰੰਗ ਦੇਖੋ ਕਬੂਤਰਾਂ ਦੇ, ਔਰ ਉਡਾਰ ਵਾਲੇ ਆ, ਸਿਰਫ ਫੈਂਸੀ ਨਹੀਂ ਹੈਗੇ। ਇਹ ਰੱਤੇ ਡੱਬੇ ਅੱਗੇ ਜਿਹੜੇ ਆਪਾਂ ਤੁਹਾਨੂੰ ਕਬੂਤਰ ਹੁਣ ਦਿਖਾਉਣ ਜਾ ਰਹੇ ਹਾਂ ਅਗਲੇ ਖੁੱਡੇ ਦੇ ਵਿੱਚ, ਉਹਦਾ ਸ਼ੌਂਕ ਵੀ ਲਾਜਵਾਬ ਹੀ ਹੋਣਾ ਬਾਈ। ਉਹ ਜਿਹੜਾ ਹੈਗੇ ਡੱਬੇ, ਕਾਲੇ ਡੱਬੇ, ਨੀਲੇ ਡੱਬੇ, ਇਹ ਪੁੰਨੂ ਵਾਲਿਆਂ ਦਾ ਜੋੜਾ।
ਇਹ ਪੁੰਨੂ ਵਾਲੇ ਕਬੂਤਰ ਆ ਜੋੜਾ ਖੱਟੀਆਂ ਕਾਲੇ ਚ।
ਆਹ ਦੇਖੋ ਬਾਈ, ਇਹ ਵੀ ਜਿਹੜਾ ਪੁੰਨੂ ਵਾਲਿਆਂ ਦਾ ਜੋੜਾ। ਵੀਰੇ ਜਦੋਂ ਅਸੀਂ ਕਿਸੇ ਖਿਡਾਰੀ ਕੋ ਮੰਗਦੇ ਆ ਨਾ ਕਿਤੇ ਪੁੰਨੂ ਵਾਲਿਆਂ ਦਾ ਜੋੜਾ ਚਾਹੀਦਾ ਤੇ 20-20, 50-50 ਹਜ਼ਾਰ ਰੁਪਏ ਐਂ ਮੰਗਦੇ ਨੇ ਮੇਰੇ ਭਰਾ ਪੈਸੇ। ਤੇ ਪਰ ਇਹ ਕਬੂਤਰ ਜਿਹੜੇ ਹੈਗੇ ਵੀਰੇ ਇੰਨੇ ਮਹਿੰਗੇ ਨਹੀਂ ਹੈਗੇ, ਕਿਉਂਕਿ ਬਾਈ ਹੁਣੀ ਜਿਹੜੇ ਆ ਸੇਲ ਕਰਦੇ ਨੇ, ਇਹਨਾਂ ਦਾ ਰੇਟ ਸੇਮ ਹੀ ਆ, ਠੀਕ ਆ। ਕੋਈ ਘੰਟਾ ਵੱਧ ਕੀ ਘੱਟ ਕੀ ਉੱਡ ਸਕਦਾ, ਪਰ ਪਿਓਰਟੀ ਜਿਹੜੀ ਪੂਰੀ ਵਧੀਆ ਆ, ਠੀਕ ਹੈ ਜੀ। ਤੇ ਇਹ ਹੀ ਜੀ ਪੰਜਵਾਂ ਖੁੱਡਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾ ਰਹੇ ਆ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਛੇਵੇਂ ਖੁੱਡੇ ਦੇ ਵਿੱਚ ਬਾਈ ਜੀ। ਆਹ ਲਓ ਬਾਈ ਜੀ, ਪਹੁੰਚ ਗਏ ਛੇਵੇਂ ਖੁੱਡੇ ਦੇ ਵਿੱਚ। ਤੇ ਆਹ ਦੇਖੋ ਕਾਲਾ ਡੱਬਾ ਬੱਚਾ, ਇਹਦੇ ਵਿੱਚ ਰੱਤੇ ਤੇ ਡੱਬੇ ਹੀ ਨੇ ਸਾਰੇ ਦੇ ਸਾਰੇ ਮਿੱਤਰੋ। ਇਹ ਥੋੜਾ ਦੂਰ ਕਰਕੇ ਦਿਖਾਉਂਦੇ ਆ ਤੇ ਕਰੋ ਸ਼ੌਂਕ। ਸਾਰਾ ਦਾ ਸਾਰਾ ਖੁੱਡਾ ਜਿਹੜਾ ਰੱਤਿਆਂ ਤੇ ਡੱਬਿਆਂ ਨਾਲ ਹੀ ਭਰਿਆ ਪਿਆ ਆ ਬਾਈ। ਆਹ ਲਓ ਤਾਂਹ ਨੂੰ ਤੁਰ ਪੋ। ਔਰ ਇਹ ਸਾਰੇ ਦੇ ਸਾਰੇ ਵੱਡੇ ਹੀ ਜੋੜੇ ਆ, ਇਹਦੇ ਵਿੱਚ ਕੁਝ ਬੱਚੇ ਨੇ, ਠੀਕ ਹੈ ਜੀ। ਇਹ ਸਿਰਫ ਅੱਜ ਤੁਹਾਨੂੰ ਇਹ ਸਮਝ ਲਓ ਵੀ ਇੱਕ ਆਫਰ ਹੀ ਮਿਲ ਗਈ, ਇਹੋ ਜਿਹਾ ਤੁਹਾਨੂੰ ਟਾਈਮ ਹੀ ਮਿਲ ਗਿਆ ਖਰੀਦਣ ਦਾ। ਜਿਹੜੇ ਡੱਬੇ ਨਹੀਂ ਮਿਲਦੇ, ਆਪਾਂ ਵੀ ਬਾਈ ਬਹੁਤ ਬਹੁਤ ਮਹਿੰਗੇ ਵੇਚੇ, ਤੁਹਾਨੂੰ ਸਹੀ ਗੱਲ ਦੱਸੀਏ, 10-10 20-20 ਹਜ਼ਾਰ ਦੀ ਜੋੜੀ ਵੇਚੀ। ਪਰ ਇਸ ਭਰਾ ਦੇ ਕੋਲ ਇੰਨੇ ਕੁ ਡੱਬੇ ਨੇ ਔਰ ਓਰੀਜਨਲ ਨੇ। ਪਹਿਲਾਂ ਦਿੰਦੇ ਨਹੀਂ ਬਾਈ ਡੱਬੇ, ਬਾਈ ਉਹਨਾਂ ਨੇ ਰੋਕੇ ਹੋਏ ਸੀਗੇ, ਵਧੀਆ ਲੱਗਦੇ ਸੀਗੇ, ਬਾਪੂ ਹੁਣੀ ਦੇਣ ਨਹੀਂ ਸੀ ਦਿੰਦੇ। ਹੁਣ ਇਹਨਾਂ ਦਾ ਮਨ ਬਣ ਗਿਆ ਕਿ ਆਪਾਂ ਜਿਹੜੇ ਹੈਗੇ ਆ ਦੇ ਦੇਣੇ ਆ ਡੱਬੇ। ਔਰ ਡੱਬੇ ਕਾਲੇ ਵੀ ਨੇ, ਨੀਲੇ ਵੀ ਨੇ, ਲਾਲ ਡੱਬੇ ਵੀ ਨੇ। ਐ ਲਓ ਦੇਖੋ ਬਾਈ, ਔਰ ਮੇਰੇ ਖਿਆਲ ਦੇ ਨਾਲ 100 ਕਬੂਤਰ ਡੱਬਾ ਹੀ ਹੋਊਗਾ, ਔਰ ਇਹ ਉੜਦੇ ਵੀ ਆ।
450।
ਆਹ ਲਾਲ ਚੀਨੇ ਧੰਨੇ ਵਾਲੇ ਗਾੜੇ ਪਿਓਰ, ਕਰੋ ਸ਼ੌਂਕ ਬਾਈ। ਜਿਹੜੇ ਭਰਾ ਕਹਿੰਦੇ ਸੀ ਕਿ ਲਾਲ ਚੀਨੇ ਚਾਹੀਦੇ ਆ, 13-13 ਘੰਟੇ ਉੱਡ ਗਏ ਆਪਣੇ ਘਰੇ ਘਰ ਦੀਆਂ ਬਾਜ਼ੀਆਂ 'ਚ। ਬਾਹਰ ਲਾਲ ਚੀਨੇ ਨਹੀਂ ਛੱਡੇ ਆਪਾਂ, ਬਾਹਰ ਛੱਡੇ ਸੀ ਮੋਤੀ ਕਬੂਤਰ ਕਾਲੀਆਂ ਅੱਖਾਂ ਵਾਲੇ ਜਿੰਨੇ ਵੀ ਸੀ, ਤੁਹਾਨੂੰ ਉਧਰ ਕਾਫੀ ਆਪਾਂ ਦਿਖਾਏ ਨੇ, ਠੀਕ ਹੈ ਜੀ। ਇੱਧਰ ਕਰ ਦਿੰਦੇ ਆ, ਇੱਧਰ ਕਰਕੇ ਦਿਖਾਉਂਦੇ ਆ ਬਾਈ ਤੁਹਾਨੂੰ ਸਾਰੇ ਦੇ ਸਾਰੇ। ਰੱਤੇ ਦੇਖੋ ਜਿਹੜੇ ਪੂਰੇ ਗਾੜੇ ਰੱਤੇ ਨੇ। ਆਹ ਲਾਈਨ ਦੇਖੋ ਕਬੂਤਰਾਂ ਦੀ ਲੱਗੀ ਦੀ ਇੱਧਰ ਵੀ।
ਆਹ ਥੱਲੇ ਵਾਲੀ ਲਾਈਨ ਵੀ ਦੇਖ ਲਓ ਬਾਈ। ਕਈ ਵਾਰ ਜਿਹੜਾ ਹੈਗਾ ਆ ਇੱਕ ਡੱਬਾ ਕਬੂਤਰ ਲੱਭਣਾ ਜਿਹੜਾ ਹੈਗਾ ਨਾ, ਆਪਾਂ ਮੰਗਦੇ ਆ, ਨਖਰਿਆਂ ਨਾਲ ਲੋਕ ਦਿੰਦੇ ਨੇ। ਇੱਥੇ ਬਾਈ ਤੁਹਾਨੂੰ ਨਖਰੇ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਆ ਜੀ। ਪਿਓਰ ਨੇ, ਉੱਡਣ ਦੀ ਗਰੰਟੀ ਮੈਂ ਲੈ ਲੂੰਗਾ, ਜਿਹੜੇ ਹੈਗੇ ਆ ਮੇਰੇ ਉਡਾਏ ਹੋਏ ਆ, ਠੀਕ ਆ ਜੀ, ਉੱਡਣਗੇ। ਇਹ ਬਾਈ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਸ਼ੌਂਕ, ਆਪਣਾ ਕੋਈ ਇਹ 'ਚ ਕਮਿਸ਼ਨ ਨਹੀਂ ਆ, ਕੋਈ ਕੁਛ ਨਹੀਂ ਆ, ਠੀਕ ਆ। ਖਰੀਦਣੇ ਤੁਸੀਂ ਆ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਆ ਜਿਹੜੇ ਨਾਰਮਲ ਭਰਾ ਆ, ਜਿਹੜੇ ਜ਼ਿਆਦਾ ਪੈਸੇ ਨਹੀਂ ਖਰਚ ਸਕਦੇ, ਕਬੂਤਰ ਚੰਗੇ ਆ, ਕਿਉਂਕਿ ਬਾਈ ਹੁਣਾਂ ਕੋਲ ਕਬੂਤਰ ਜ਼ਿਆਦੇ ਆ, ਦੇਣੇ ਆ ਇੰਨਿਆਂ ਨੂੰ ਦਾਣਾ ਕਿਤੇ ਸੌਖਾ ਪੈ ਜਾਂਦਾ, ਕੁਆਂਟਲਾਂ ਬੱਧੀ ਬਾਈ ਦਾਣਾ ਪੈਂਦਾ ਹੀ ਉਹ, ਠੀਕ ਆ। ਤੇ ਇਸ ਕਰਕੇ ਮੇਰੇ ਭਰਾ ਜਿੰਨੇ ਵੀ ਹੋ ਤੁਸੀਂ, ਜਿਹੜੇ ਵੀ ਭਰਾ ਖਰੀਦਣਾ ਚਾਹੁੰਦੇ ਆ, ਬਾਈ ਦੇ ਨਾਲ ਜਗਤਾਰ ਵੀਰ Daudhar ਪਿੰਡ ਤੋਂ ਨਾਲ ਸੰਪਰਕ ਕਰਕੇ ਜਿਹੜਾ ਤੁਸੀਂ ਉਹ ਜਿਹੜੇ ਕਬੂਤਰ ਹੈ ਖਰੀਦ ਸਕਦੇ ਹੋ, ਠੀਕ ਹੈ ਜੀ। ਕੱਲਾ ਕੱਲਾ ਕਬੂਤਰ ਬਾਈ ਫੜ ਕੇ ਦਿਖਾਵਾਂਗੇ, ਬਹੁਤ ਟਾਈਮ ਲੱਗ ਜੂਗਾ। ਤੁਹਾਨੂੰ ਆਹ ਜੋੜੇ ਦਿਖਾ ਦਿੰਨੇ ਆ ਜਿਵੇਂ ਬੈਠੇ ਹੋਏ ਨੇ ਖੁੱਡਿਆਂ ਦੇ ਵਿੱਚ, ਠੀਕ ਹੈ ਜੀ।
450 ਤੋਂ ਉੱਤੇ ਹੈ,
450 ਦੇ ਕਰੀਬ ਕਬੂਤਰ ਆ ਬਾਈ ਹੁਣਾਂ ਦੇ ਕੋਲ ਬਾਈ, ਠੀਕ ਹੈ।
ਉੱਪਰ ਹੀ ਹੈ 450 ਤੋਂ।
ਦੇਖੋ ਡੱਬਿਆਂ ਨੇ ਅੰਡੇ ਵੀ ਵਿੱਚ ਰੱਖੇ ਹੋਏ ਆ। ਐ ਦੇਖੋ ਲਾਲ ਚੀਨੇ ਜਿਹੜੇ 13 ਘੰਟੇ ਵਾਲੇ ਆ, ਦੋ ਆ ਬੈਠੇ ਆ ਵਿੱਚ, ਠੀਕ ਹੈ ਜੀ। ਇੱਕ ਬੰਦਾ ਕਹਿੰਦਾ ਆ ਹਵਾ 'ਚ ਛੱਡਦਾ ਆ, ਆਪਾਂ ਗੱਲ ਕਰਦੇ ਆ ਜੈਨੂਅਨ ਜਿਹੜੀ ਕਰਨ ਵਾਲੀ ਆ, ਕਿਉਂਕਿ ਅਸੀਂ ਅੜਾਏ ਆ ਔਰ ਬਹੁਤ ਸਾਰੇ ਭਰਾ ਲੈ ਕੇ ਗਏ ਆ ਜਿਹੜੇ ਉਹਨਾਂ ਕੋਲ ਵੀ ਉੱਡੇ ਆ। ਇੱਕ ਦੋ ਭਰਾ ਕਹਿੰਦੇ ਸੀ ਆਪਣੇ ਕੋਲ ਉੱਡੇ ਨਹੀਂ, ਕਾਰਨ ਆਪਾਂ ਨੂੰ ਨਹੀਂ ਪਤਾ ਕਿਉਂ ਨਹੀਂ, ਕਿਉਂਕਿ ਉਡਾਉਣੇ ਵੀ ਆਉਣੇ ਚਾਹੀਦੇ ਆ, ਕੋਈ ਰੀਜਨ ਹੋ ਸਕਦਾ ਹੋਰ ਵੀ, ਕਈ ਵਾਰ ਤਾਂ ਨਹੀਂ ਸੈੱਟ ਪੈਂਦਾ, ਉਹ ਵੀ ਕਾਰਨ ਹੋ ਜਾਂਦਾ। ਕਿਉਂਕਿ ਜਿਹੜਾ 13 ਘੰਟੇ ਵਾਲਾ ਕਬੂਤਰ ਆ ਉਹਦੀ ਜੋੜੀ ਸਾਡੇ ਕੋਲ ਆਪਣੇ ਆਪ ਲੱਗੀ ਸੀ ਔਰ ਕਬੂਤਰ ਬਹੁਤ ਜ਼ਿਆਦਾ ਉੱਡੇ, ਔਰ ਇਹ ਨਹੀਂ ਵੀ ਇੱਕੋ ਵਾਰ ਉੱਡੇ, ਹਰ ਸਾਲ ਬਾਈ ਉੱਡਦੇ ਆ। ਇਸ ਵਾਰ ਆਪਣੇ ਘਰ ਦੀ ਉਡਾਰ ਜਿਹੜੀ ਹੈਗੀ ਆ 6:43 ਦੀ ਘਰੇ ਆਈ ਆ ਬਾਈ ਬਾਜੀ ਵਾਲੇ ਦਿਨ, ਠੀਕ ਹੈ ਜੀ। ਪਰ ਆਪਣੇ ਤੋਂ ਵੀ ਵੱਧ ਉੱਡੇ ਸੀ ਬੰਦਿਆਂ ਦੇ ਕਬੂਤਰ, ਠੀਕ ਹੈ ਜੀ। ਆਪਣੇ ਤੋਂ ਵੀ ਕਈ ਕਈ ਵੱਧ ਉੱਡ ਗਏ ਸੀ ਕਬੂਤਰ, ਤੇ ਆਪਾਂ ਜਿਹੜੇ ਹੈਗੇ ਆ ਆਪਣਾ ਉਸ ਬਾਜੀ ਵਿੱਚ ਤਾਂ ਨੰਬਰ ਵੀ ਨਹੀਂ ਪਿਆ, ਕਿਉਂਕਿ ਆਪਣੇ ਦੋ ਕਬੂਤਰ ਜਿਹੜੇ ਤੁਰ ਗਏ ਸੀ, ਲਾਗਲੇ ਪਿੰਡ ਚਲੇ ਗਏ ਸੀ ਜੀ। ਐ ਕਰ ਲਓ ਬਾਈ ਇੱਕ ਵਾਰ ਸ਼ੌਂਕ ਮੇਰੇ ਭਰਾ ਇਹਨਾਂ ਕਬੂਤਰਾਂ ਦਾ, ਠੀਕ ਹੈ ਜੀ। ਇੱਕ ਹੋਰ ਚੀਜ਼ ਆ ਬਾਈ, ਜਾਂਦੇ ਜਾਂਦੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀਰੇ, ਬਹੁਤ ਸਾਰੇ ਭਰਾ ਸਫਾਈ ਵੱਲੋਂ ਕਮੈਂਟ ਕਰਦੇ ਹੁੰਦੇ ਵੀਰੇ, ਸਫਾਈ ਹਰ ਕੋਈ ਬੰਦਾ ਆਪਣੇ ਹਿਸਾਬ ਨਾਲ ਕਰਦਾ ਆ, ਠੀਕ ਆ। ਕਬੂਤਰ ਤੰਦਰੁਸਤ ਆ ਪੂਰੇ ਬਾਈ ਦੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਸਫਾਈ ਦੇ ਅਕੋਰਡਿੰਗ ਜਿਹੜਾ ਮੇਰੇ ਵੀਰ ਕਮੈਂਟ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ।
ਇਹ ਹੈ ਜਗਤਾਰ ਵੀਰ ਦੇ ਕਬੂਤਰ। ਨੰਬਰ ਬਾਈ ਹੁਣਾਂ ਦਾ ਡਿਸਕ੍ਰਿਪਸ਼ਨ ਵਿੱਚ ਆਪਾਂ ਦੇ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਾਈ ਜੀ, ਵਧੀਆ।
ਅੱਛਾ, ਇੱਕ ਵਾਰ ਆਪਣਾ ਨੰਬਰ ਬੋਲ ਦਿਓ ਜੀ।
9780998346 ਵੀਰੇ।
978099 98346 ਬਾਈ ਹੁਣਾਂ ਦਾ ਨੰਬਰ ਆ।
98346। ਹਾਂਜੀ।
ਬਾਈ ਹੁਣਾਂ ਦੇ ਨਾਲ ਤੁਸੀਂ ਫੋਨ ਤੇ ਗੱਲ ਕਰਕੇ, ਠੀਕ ਆ ਜੀ। ਡਿਲੀਵਰੀ ਬਾਈ ਕਿਤੇ ਨਹੀਂ ਹੁੰਦੀ, ਆ ਕੇ ਲੈ ਕੇ ਜਾਣੇ ਪੈਣੇ ਆ। Daudhar ਪਿੰਡ ਆ, ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਤੇ ਜਗਰਾਵਾਂ ਟੱਪ ਕੇ 1 ਕਿਲੋਮੀਟਰ ਅੱਗੇ ਸ਼੍ਰੀ ਨਾਨਕਸਰ ਸਾਹਿਬ ਗੁਰਦੁਆਰਾ।
ਹਾਂਜੀ, ਨਾਨਕਸਰ।
ਸ਼੍ਰੀ ਨਾਨਕਸਰ ਸਾਹਿਬ ਗੁਰਦੁਆਰੇ ਦੇ ਲਾਗੋਂ ਸੜਕ ਆਂਦੀ ਆ Daudhar ਪਿੰਡ ਨੂੰ।
ਬਾਬਾ ਨਾਨਕ ਸਿੰਘ ਦੇ।
ਤੇ ਪਹਿਲਾਂ ਪਿੰਡ ਆਊਗਾ ਕੌਂਕੇ,
ਕੌਂਕੇ ਜੀ, ਉਹ ਤੋਂ ਬਾਅਦ ਡਾਂਗੀਆਂ।
ਡਾਂਗੀਆਂ, ਤੇ ਡਾਂਗੀਆਂ ਦੇ ਨਾਲ ਜਿਹੜਾ ਹੈਗਾ ਆ ਇਹ Daudhar ਪਿੰਡ ਆ ਬਾਈ, ਜਿੱਥੇ ਤੁਸੀਂ ਕਬੂਤਰ ਦੇਖ ਰਹੇ ਹੋ।
ਹਾਂਜੀ।
ਬਾਈ ਹੁਣਾਂ ਦਾ ਨੰਬਰ ਨੀਚੇ ਡਿਸਕ੍ਰਿਪਸ਼ਨ ਵਿੱਚ ਲਿਖਿਆ ਪਿਆ ਆ, ਤੁਹਾਨੂੰ ਬੋਲ ਕੇ ਵੀ ਦੱਸ ਦਿੱਤਾ ਆ। ਕਾਲ ਕਰੋ ਤੇ ਆਪਣੀ ਮਰਜ਼ੀ ਦੇ ਜਿਹੜੇ ਤੁਸੀਂ ਬਾਈ ਜੀ ਕਬੂਤਰ ਬਾਈ ਹੁਣਾਂ ਦੇ ਕੋਲੋਂ ਖਰੀਦ ਸਕਦੇ ਹੋ, ਠੀਕ ਹੈ ਜੀ। ਬਾਕੀ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਆਉਂਦੀਆਂ ਰਹਿਣੀਆਂ ਆ, ਠੀਕ ਆ। ਤੇ ਇਹ ਵੀਡੀਓ ਕਿੱਦਾਂ ਦੀ ਲੱਗੀ ਦੱਸਣਾ ਜ਼ਰੂਰ ਜੀ, ਠੀਕ ਹੈ ਜੀ। ਜੋ ਕੁਝ ਬੋਲਿਆ ਸੱਚਾਈ ਆ, ਠੀਕ ਹੈ ਜੀ, ਕੋਈ ਵੀ ਇਹਦੇ ਵਿੱਚ ਲੁਕਾ ਨਹੀਂ ਹੈਗਾ। ਕਬੂਤਰ ਵਧੀਆ ਨੇ ਬਾਈ ਹੁਣਾਂ ਦੇ, ਫੇਰ ਤੁਹਾਨੂੰ ਇੱਕ ਵਾਰ ਦੱਸ ਦਿੰਦੇ ਆ, ਠੀਕ ਆ। ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਮਿੱਤਰੋ, ਮਿਲਦੇ ਹਾਂ ਬਹੁਤ ਛੇਤੀ ਨਵੀਂ ਵੀਡੀਓ ਲੈ ਕੇ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।